ਹਰ ਕਿਸਨ ਪਬਲਿਕ ਸਕੂਲ ਦੀ ਗਰਾਊਂਡ ਦੇ ਵਿੱਚ ਮੌਜੂਦ ਮੇਰੇ ਬਹੁਤ ਹੀ ਪਿਆਰੇ ਛੋਟੇ ਛੋਟੇ ਬੱਚੇ ਬੱਚੀਆਂ ਸਾਡੇ ਦੇਸ਼ ਦਾ ਸਾਡੇ ਪੰਜਾਬ ਦਾ ਆਉਣ ਵਾਲਾ ਭਵਿੱਖ ਸਟੇਜ ਤੇ ਮੌਜੂਦ ਮੇਰੇ ਪ੍ਰਾਪਾ ਜੀ ਲਾਲਪੁਰਾ ਸਾਹਿਬ ਐਮਐਲ ਜੀ ਤਰਨਤਾਰਨ ਸ਼ਹਿਰਦਾਰ ਕਸ਼ਮੀਰ ਸਿੰਘ ਜੀ ਸੋਲ ਸਾਹਿਬ ਚੇਅਰਮੈਨ ਗੁਰਦੇਵ ਸਿੰਘ ਜੀ ਲਖਰਨ ਸਾਹਿਬ ਚੇਅਰਮੈਨ ਰਣਜੀਤ ਸਿੰਘ ਜੀ ਚੀਮਾ ਚੇਅਰਮੈਨ ਗੁਰਵਿੰਦਰ ਸਿੰਘ ਜੀ ਬੈੜਵਾਲ ਸਾਹਿਬ ਚੇਅਰਮੈਨ ਰਜਿੰਦਰ ਸਿੰਘ ਜੀ ਉਸਮਾਨ ਸਾਹਿਬ ਤੇ ਹੋਰ ਵੀ ਦਰਜਾ ਬਦਰਜਾ ਆਗੂ ਸਹਿਬਾਨ ਸਾਡੀ ਤਰਨਤਾਰਨ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਰਾਹੁਲ ਕੁਮਾਰ ਜੀ ਪੁਲਿਸ ਪ੍ਰਸ਼ਾਸਨ ਦੇ ਅਫਸਰ ਸਿਵਲ ਪ੍ਰਸ਼ਾਸਨ ਦੇ ਸਾਰੇ ਅਫਸਰ ਸਹਿਬਾਨ ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤੇ ਦੀ ਸਾਂਝ ਪਾਈਏ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮਾਨ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼੍ਰੀ ਅਰਵਿੰਦ ਕੇਸਰੀਵਾਲ ਜੀ ਨੇ ਪੰਜਾਬ ਪ੍ਰਤੀ ਚਿੰਤਤ ਹੁੰਦੇ ਆ ਜਿਹੜਾ ਸਾਡੇ ਪੰਜਾਬ ਦੇ ਵਿੱਚ ਪ੍ਰਾਣੀਆਂ ਰਵੈਤੀ ਪਾਰਟੀਆਂ ਰਹੀਆਂ ਉਹਨਾਂ ਤੇ ਉਹਨਾਂ ਦੇ ਜਿਹੜੇ ਪਿੰਡਾਂ ਦੇ ਮੋਤ ਪਰ ਉਹਨਾਂ ਵੱਲੋਂ ਜਿਹੜੇ ਸਮਗਲਰਸ ਹਨ ਉਹਨਾਂ ਦੀ ਪੁਸ਼ਤਪਨਾਹੀ ਕੀਤੀ ਜਾਂਦੀ ਜਿਹੜਾ ਉਹਨੂੰ ਇਹਨਾਂ ਪਸਿਆਂ ਦੇ ਮੋਤ ਪਰਾਂ ਨੇ ਪਾਣੀ ਪਾ ਪਾ ਕੇ ਸਿੰਜਿਆ ਤੋ ਬੂਟਾ ਸਮੇਂ-ਸਮੇਂ ਤੇ ਵੱਡਾ ਹੁੰਦਾ ਗਿਆ ਤੇ ਹੁਣ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਲਾਈ ਆ ਉਹਦੇ ਵਿੱਚ ਸਾਰੇ ਸਿਵਲ ਦੇ ਅਫਸਰ ਪੰਜਾਬ ਪੁਲਿਸ ਦੇ ਅਫਸਰ ਸਕੂਲਾਂ ਦੇ ਬੱਚੇ ਸਾਰਿਆਂ ਨੇ ਧਈਆ ਕਰ ਲਿਆ ਕਿ ਇਹ ਜਿਹੜਾ ਯਹ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾ ਦਰਿਆ ਦੇ ਰੂਪ ਦੇ ਵਿੱਚ ਪੁਰਾਣੀਆਂ ਪਾਰਟੀਆਂ ਨੇ ਦਿੱਤਾ ਉਹਨੂੰ ਖਤਮ ਕਰਕੇ ਅਸੀਂ ਦਮ ਲਵਾਂਗੇ ਤੇ ਉਹਦੇ ਤਹਿਤ ਅੱਜ ਆਪਾਂ ਸ਼੍ਰੀ ਗੁਰੂ ਅਰਜਨ ਪਬਲਿਕ ਸਕੂਲ ਦੀ ਗਰਾਊਂਡ ਤੋਂ ਹੁੰਦੇ ਹੋਏ ਬੋੜੀ ਚੌਂਕ ਤੋਂ ਹੁੰਦਿਆਂ ਆ ਗੁਰੂ ਅਰਜਨ ਦੇਵ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਆਪਾਂ ਨਤਮਸਤਕ ਹੋਣ ਜਾਣਾ ਤੇ ਮੇਰੇ ਪਿਆਰੇ ਬੱਚਿਓ ਪੁਰਾਣੀਆਂ ਸਰਕਾਰਾਂ ਦੇ ਵਿੱਚ ਲੀਡਰਾਂ ਵੱਲੋਂ ਮੋਹਤਬਰਾਂ ਲੋਕ ਪੁਸ਼ਤਪrai ਕੀਤੀ ਜਾਂਦੀ ਸੀ ਤੇ ਸਾਡੀ ਸਰਕਾਰ ਦੇ ਵਿੱਚ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਤੇ ਪਹਿਲਾਂ ਤੋਂ ਹੀ 3 ਸਾਲ ਹੋ ਗਏ ਸਰਕਾਰ ਬਣੀ ਨੂੰ 3 ਸਾਲ ਤੋਂ ਵੱਧ ਸਮਾਂ ਬੀਤ ਗਿਆ ਡੀਸੀ ਸਾਹਿਬ ਬਿਠੇ ਆ ਐਸਐਸਪੀ ਸਾਹਿਬ ਨੂੰ ਅਸੀਂ ਖੁਦ ਕਹਿੰਦੇ ਰਹੀਨੇ ਆ ਵੀ ਜੇ ਕੋਈ ਸਾਡਾ ਮੋਤਬਰ ਇਹੋ ਜੇ ਮਾੜੇ ਅਨਸਰ ਮਗਰ ਸਮਗਲਰ ਜਾਂ ਕੋਈ ਗੈਂਗਸਟਰ ਆ ਸਮਾਜ ਵਿਰੋਧੀ ਅਨਸਰ ਆ ਉਹਦੇ ਪਿੱਛੇ ਕੋਈ ਫੋਨ ਕਰਦਾ ਜਾਂ ਉਹਦੇ ਪਿੱਛੇ ਥਾਣੇ ਜਾਂ ਐਸਐਸਪੀ ਦਫਤਰ ਆ ਕੇ ਕਿਸੇ ਦੀ ਸ਼ਿਫਾਰਿਸ਼ ਕਰਦਾ ਤੇ ਬਿਸ਼ੱਕ ਸਾਡੇ ਆਗੂ ਤੇ ਵੀ ਪਰਚਾ ਕਰਕੇ ਉਹਨੂੰ ਅੰਦਰ ਕਰ ਦਿਓ ਸਾਡੀ ਸਰਕਾਰ ਬਣੀ ਤੋਂ ਨਾ ਕਿਸੇ ਸਾਡੇ ਮੋਤਬਰ ਨਾ ਕਿਸੇ ਸਰਪੰਚ ਤੇ ਨਾ ਚੇਅਰਮੈਨ ਕਿਸੇ ਤੇ ਨਾ ਅਸੀਂ ਕਰਾਂਗੇ ਕਿਉਂਕਿ ਅਸੀਂ ਚਾਹੁੰਦੇ ਹਾਂ ਸਾਡਾ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣੇ ਪੁਰਾਣੀਆਂ ਸਰਕਾਰਾਂ ਦੇ ਜਾਂਦੇ ਹੁੰਦੇ ਸੀ ਕਿ ਜਿਹੜੇ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਦੇ ਆ ਉਹਨਾਂ ਬੱਚਿਆਂ ਨੂੰ ਸਿਰਫ ਇੱਕ ਜਾਂ ਦੋ ਜਾਂ ਹੱਦ ਤਿੰਨ ਟੀਚਰ ਦੇ ਕੇ ਸਿਰਫ ਖਾਣਾ ਪੂਰਤੀ ਕੀਤੀ ਜਾਂਦੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪ੍ਰਾਈਵੇਟ ਸਕੂਲ ਬਣਾਤੇ ਸਿੱਖਿਆ ਦਾ ਸਿਸਟਮ ਠੀਕ ਕਰਤਾ ਸਕੂਲਾਂ ਦੇ ਵਿੱਚ ਪੀਐਡ ਪੀਐਚਡੀ ਤੱਕ ਕੀਤੇ ਟੀਚਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਕੂਲਾਂ ਦੇ ਵਿੱਚ ਦਿੱਤੇ ਤੇ ਕੀ ਹੁੰਦਾ ਆ ਸਿੱਖਿਆ ਸਿਹਤ ਤੇ ਰੋਜ਼ਗਾਰ ਇਹ ਤਿੰਨ ਚੀਜ਼ਾਂ ਜਿਹੜੇ ਸੂਬੇ ਦੇ ਵਿੱਚ ਮਿਲ ਜਾਣ ਜਿਹੜੀ ਸਟੇਟ ਤੇ ਮਿਲ ਜਾਣ ਕਰ ਜਾਂਦੇ ਆ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਵਧੀਆ ਪੜ੍ਹਾਈ ਮਿਲ ਜੇ ਤੇ ਉਹਦੇ ਬਾਅਦ ਬੱਚੇ ਪਲੱਸ 2 ਤੋਂ ਬਾਅਦ ਕੋਈ ਵਧੀਆ ਕੋਰਸ ਕਰਕੇ ਵਧੀਆ ਡਿਗਰੀ ਕਰਕੇ ਤੇ ਸਰਕਾਰ ਉਹਨਾਂ ਬੱਚਿਆਂ ਨੂੰ ਮੁੜ ਕੇ ਨੌਕਰੀਆਂ ਦੇ ਦੇ ਜਦੋਂ ਨੌਕਰੀਆਂ ਮਿਲ ਜਾਂਦੇ ਤੇ ਬੱਚੇ ਆਪੇ ਸਿੱਦੇ ਰਸਤੇ ਤੇ ਪੈ ਜਾਂਦੇ ਆ ਤੇ ਮੈਂ ਆਪਦੇ ਛੋਟੇ-ਛੋਟੇ ਬੱਚੇ ਬੱਚੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਸਵੇਰੇ ਤੇ ਸ਼ਾਮ ਦੇ ਟਾਈਮ ਦੋਵੇਂ ਟਾਈਮ ਤੁਸੀਂ ਗਰਾਊਂਡ ਦੇ ਵਿੱਚ ਜਾ ਕੇ ਪ੍ਰੈਕਟਿਸ ਕਰੋ ਨਰੋਏ ਸਰੀਰ ਦੇ ਵਿੱਚ ਨਰੋਵਾ ਮਨ ਵਾਸ ਕਰਦਾ ਜਦੋਂ ਕੋਈ ਬੱਚਾ ਸਵੇਰੇ ਤੇ ਸ਼ਾਮ ਦੇ ਟਾਈਮ ਗਰਾਊਂਡ 'ਚ ਪ੍ਰੈਕਟਿਸ ਕਰਦਾ ਉਹ ਵੱਡਾ ਪਲੇਅਰ ਤੇ ਚੰਗਾ ਇਨਸਾਨ ਵੀ ਬਣਦਾ ਜਿਹੜਾ ਬੱਚਾ ਗਰਾਊਂਡ 'ਚ ਜਾਊਗਾ ਉਹ ਪੜ੍ਹਾਈ ਲਿਖਾਈ ਦੇ ਵਿੱਚ ਵੀ ਤੇਜ਼ ਹੋਊਗਾ ਤਾਂ ਮੈਂ ਬੇਨਤੀ ਕਰੂੰਗਾ ਕਿ ਆਪਾਂ ਸਾਰਿਆਂ ਨੇ ਅੱਜ ਇਹੋ ਤਹੱਈਆ ਕਰਨਾ ਕਿ ਜਿਹੜਾ ਇਹ ਯੋਧ ਨਸ਼ਿਆਂ ਵਿਰੋਧ ਮਾਨ ਸਰਕਾਰ ਨੇ ਮੁਹਿੰਮ ਚਲਾਈ ਆ ਤੇ ਆਪਾਂ ਇਸ ਮੁਹਿੰਮ ਦੇ ਵਿੱਚ ਵੱਧ ਚੜ ਕੇ ਸਾਰਿਆਂ ਨੇ ਸਾਥ ਦੇਣਾ ਤੇ ਮੈਂ ਮੈਂ ਹੁਣ ਸਾਰੇ ਬੱਚਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਆਪਾਂ ਸਾਰੇ ਨੇ ਮਾਨ ਸਰਕਾਰ ਦੇ ਜੋ ਇਹ ਮੁਹਿੰਮ ਚਲਾਈ ਗਈ ਆ ਉਸ ਮੁਹਿੰਮ ਦੇ ਵਿੱਚ ਵੱਧ ਚੜ ਕੇ ਅੱਗੇ ਹੋ ਕੇ ਸਾਥ ਦੇਣਾ ਤੇ ਜੇ ਕਿਸੇ ਦੀ ਕਲਾਸ ਦੇ ਵਿੱਚ ਕੋਈ ਸਕੂਲ ਦੇ ਵਿੱਚ ਕੋਈ ਬੱਚਾ ਗਲਤ ਸੰਗਤ ਦੇ ਵਿੱਚ ਪਿਆ ਕੋਈ ਬੱਚਾ ਨਸ਼ਾ ਕਰਦਾ ਤੇ ਉਸ ਬੱਚੇ ਦੀ ਜਾਣਕਾਰੀ ਆਪਦੇ ਸਕੂਲ ਦੇ ਟੀਚਰ ਆਪਦੇ ਮੰਮੀ ਡੈਰੀ ਨੂੰ ਆਪਦੇ ਸਕੂਲ ਦੇ ਪ੍ਰਿੰਸੀਪਲ ਨੂੰ ਦੇਣੀ ਆ ਤਾਂ ਜੋ ਉਹ ਬੱਚੇ ਨੂੰ ਸਕੂਲ ਟੀਚਰ ਤੇ ਉਹਦੇ ਮਾਪਿਆਂ ਨੂੰ ਸੱਦ ਕੇ ਸਕੂਲ ਦੇ ਟੀਚਰ ਵਾਰਨਿੰਗ ਕਰਨ ਜੇ ਉਹ ਬੱਚਾ ਨਹੀਂ ਹਟਦਾ ਤੇ ਉਸ ਬੱਚੇ ਨੂੰ ਸਕੂਲ ਦੇ ਵਿੱਚੋਂ ਉਹਦਾ ਨਾਂ ਕੱਟ ਕੇ ਉਹਨੂੰ ਘਰੋਂ ਭੇਜਿਆ ਜਾਵੇ ਤੇ ਸਾਡਾ ਸਕੂਲ ਜਿਹੜਾ ਸਾਡਾ ਸਮਾਜ ਜਿਹੜਾ ਉਹ ਨਸ਼ੇ ਤੋਂ ਰਹਿਤ ਬਣੇ ਤੇ ਮੈਂ ਹੁਣ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਸਾਰਿਆਂ ਨੇ ਜੋ ਪੰਜਾਬ ਸਰਕਾਰ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪ੍ਰੋਗਰਾਮ ਲਿਖਿਆ ਗਿਆ ਆਪਾਂ ਉਹਦੇ ਤਹਿਤ ਜਿਹੜੀ ਆਪਾਂ ਇੱਥੇ ਉਹ ਹੱਯਾ ਕਰਨਾ ਆ ਕਿ ਜਿਹੜਾ ਯੁੱਧ ਨਸ਼ਿਆਂ ਵਿਰੋਧ ਚ ਲਾਇਆ ਗਿਆ ਇਸ ਯੁੱਧ ਨੂੰ ਆਪਾਂ ਜਿੱਤਣਾ ਆ ਤੇ ਨਸ਼ਿਆਂ ਨੂੰ ਖਤਮ ਕਰਨਾ ਹੈ ਮੈਂ ਲਾਲਜੀਤ ਸਿੰਘ ਪੁੱਲਰ ਪੰਜਾਬ ਦਾ ਇੱਕ ਜ਼ਿੰਮੇਵਾਰ ਨੌਜਵਾਨ ਹੋਣ ਦੇ ਨਾਤੇ ਆਪਣੀ ਮਾਤਭੂਮੀ ਪੰਜਾਬ ਵਿੱਚ ਫੈਲੀ ਨਸ਼ਾਖੋਰੀ ਦੀ ਬ੍ਰਾਈ ਖਿਲਾਫ ਪੁੱਤ ਸਾਰੇ ਬੱਚਿਆਂ ਨੇ ਪਿੱਛੇ-ਪਿੱਛੇ ਬੋਲਣਾ ਮੈਂ ਦੁਬਾਰਾ ਬੋਲਦਾ ਤੁਸੀਂ ਆਪਣਾ ਨਾਮ ਲੈ ਕੇ ਬੋਲਣਾ ਤੇ ਜਿਵੇਂ ਇੱਕ ਲਾਈਨ ਮੈਂ ਬੋਲੂ ਤੇ ਉਹਦੇ ਪਿੱਛੇ-ਪਿੱਛੇ ਸਾਰੇ ਬੱਚਿਆਂ ਨੇ ਬੋਲਣਾ ਹਾਂ ਮੈਂ ਲਾਲਜੀਤ ਸਿੰਘ ਪੁੱਲਰ ਪੰਜਾਬ ਦਾ ਇੱਕ ਜ਼ਿੰਮੇਵਾਰ ਨੌਜਵਾਨ ਹੋਣ ਦੇ ਨਾਤੇ ਆਪਣੀ ਮਾਤਭੂਮੀ ਪੰਜਾਬ ਵਿੱਚ ਫੈਲੀ ਨਸ਼ਾਖੋਰੀ ਦੀ ਬ੍ਰਾਈ ਖਿਲਾਫ ਲੜਨ ਦੀ ਸਹੁੰ ਚੁੱਕਦਾ ਹਾਂ ਇਸ ਲਈ ਮੈਂ ਪੁਲਿਸ ਅਤੇ ਪ੍ਰਸ਼ਾਸਨ ਨੂੰ ਸਹਿਯੋਗ ਦੇਣ ਲਈ ਹਰ ਸੰਭਲ ਯਤਨ ਕਰਾਂਗਾ ਮੈਂ ਨਸ਼ਾ ਤਸਕਰਾਂ ਦਾ ਪੂਰੀ ਤਰ੍ਹਾਂ ਵਿਰੋਧ ਅਤੇ ਇਸ ਬਾਰੇ ਪ੍ਰਾਪਤ ਜਾਣਕਾਰੀ ਤੁਰੰਤ ਪੁਲਿਸ ਨਾਲ ਸਾਂਝੀ ਕਰਨ ਦੇ ਨਾਲ ਨਾਲ ਨਸ਼ਾ ਤਸਕਰਾਂ ਦੀ ਮਦਦ ਕਰਨ ਵਾਲਿਆਂ ਨੂੰ ਉਹਨਾਂ ਦਾ ਸਾਥ ਦੇਣ ਤੋਂ ਰੋਕਣ ਦੀ ਹਰ ਸੰਭਵ ਕੋਸ਼ਿਸ਼ ਕਰਾਂਗਾ ਮੇਰੇ ਆਸ-ਪਾਸ ਦੇ ਨਸ਼ਾ ਪੀੜਤਾਂ ਦੀ ਇਸ ਬਰਾਈ ਤੋਂ ਆਜ਼ਾਦ ਹੋਣ ਲਈ ਵੀ ਮੈਂ ਹਰ ਸੰਭਵ ਮਦਦ ਕਰਾਂਗਾ ਅਤੇ ਉਹਨਾਂ ਨੂੰ ਇਸ ਦੇ ਇਲਾਜ ਸੰਬੰਧੀ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਦੀ ਜਾਣਕਾਰੀ ਦਿਆਂਗਾ ਕਿਉਂਕਿ ਉਹ ਵੀ ਜ਼ਿੰਦਗੀ 'ਚ ਅੱਗੇ ਵਧਣ ਦਾ ਮੌਕਾ ਦੁਬਾਰਾ ਹਾਸਲ ਕਰਨ ਦੇ ਹੱਕਦਾਰ ਹਨ ਮੈਂ ਹੋਰਨਾ ਨਾਗਰਿਕਾਂ ਨੂੰ ਨਸ਼ਿਆਂ ਦੇ ਬੁਰੇ ਪ੍ਰਭਾਵ ਅਤੇ ਨਸ਼ਾ ਮੁਕਤ ਜੀਵਨ ਦੇ ਮਹੱਤਵ ਬਾਰੇ ਜਾਗਰੂ ਕਰ ਲਈ ਜਤਨशीर ਰਹਾਂਗਾ ਅਤੇ ਉਹਨਾਂ ਨੂੰ ਸੱਦਾ ਦੇਵਾਂਗਾ ਕਿ ਪੰਜਾਬ ਦੀ ਨਸ਼ਾ ਮੁਕਤੀ ਲਈ ਇਕਤਾ ਸਭ ਤੋਂ ਵੱਡੀ ਤਾਕਤ ਹੈ ਮੈਂ ਵਚਨ ਦਿੰਦਾ ਹਾਂ ਕਿ ਮੈਂ ਨਸ਼ਾ ਮੁਕਤ ਪੰਜਾਬ ਸਿਰਜਣ ਵਿੱਚ ਭਾਈਵਾਲ ਬਣਾਂਗਾ ਅਤੇ ਇਸ ਤੇ ਖੁਸ਼ਹਾਲ ਅਤੇ ਸੁਰੱਖਿਅਤ ਪਵੇਖਦੇ ਨਿਰਮਾਣ ਵਿੱਚ ਯੋਗਦਾਨ ਪਾਵਾਂਗਾ ਜੈ ਹਿੰਦ ਜੈ ਭਾਰਤ ਜੈ ਭੀਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਪਿਆਰੇ ਬੱਚਿਓ ਆਪਾਂ ਇੱਥੋਂ ਡੀਸੀ ਸਾਹਿਬ ਸਾਡੇ ਐਮਐਲਏ ਸਰਬਾਨ ਚੇਅਰਮੈਨ ਸਰਬਾਨ ਤੇ ਸਾਰੇ ਸਾਡੇ ਪ੍ਰਸ਼ਾਸਨ ਦੇ ਅਫਸਰ ਸਰਬਾਨ ਤੇ ਬੱਚੇ ਆਪਾਂ ਇੱਥੋਂ ਚੱਲ ਕੇ ਆਇਆ ਬੋੜੀ ਚੌਂਕ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਜਾਣਾ ਤੇ ਆਪਾਂ ਬੜੇ ਪਿਆਰ ਨਾਲ ਸਲੂਕ ਨਾਲ ਤੇ ਪੂਰੇ ਇੱਕ ਦੂਜੇ ਦੇ ਨਾਲ ਸਤਿ ਭਾਵਨਾ ਦੇ ਨਾਲ ਚੱਲਣਾ ਕਿਸੇ ਨੂੰ ਆਪਾਂ ਥੱਕਾ ਨਹੀਂ ਮਾਰਨਾ ਕਾਲੇ ਨਹੀਂ ਪੈਣਾ ਪਿਆਰ ਨਾਲ ਚੱਲਣਾ ਅਸੀਂ ਸਾਰੇ ਵੀ ਤੁਹਾਡੇ ਨਾਲ ਪੈਦਲ ਚੱਲ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਥਾਨ ਤੇ ਆਪਾਂ ਜਾ ਕੇ ਨਤਮਸਤਕ ਹੋਵਾਂਗੇ ਮਹਾਰਾਜ ਜਗੇ ਅਰਦਾਸ ਬੇਨਤੀ ਕਰਾਂਗੇ ਤੇ ਸਰਬੱਤ ਦੇ ਚੜ੍ਹਦੇ ਕਲਾ ਦੀ ਅਰਦਾਸ ਤੇ ਸਰਬਾਦੀ ਚੜਦੀ ਕਲਾ ਤੇ ਸਰਬੱਤੇ ਭਲੇ ਦੀ ਮਨੋ ਕਾਮਨਾ ਕਰਾਂਗੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਮੁਹਿੰਮ ਕੀਤੀ ਗਈ ਕੀ ਕਹਿਣਾ ਚਾਹੋਗੇ ਇਸ ਪ੍ਰੋਗਰਾਮ ਦੇ ਬਾਰੇ ਪਿਛਲੇ ਸਰਕਾਰਾਂ ਦੇ ਵੇਲੇ ਜਿਹੜਾ ਅਸੀਂ ਨਸ਼ਾ ਕਾਫੀ ਪਿਆਰ ਜਿਹਾ ਵਧ ਗਿਆ ਸ਼ਦੋਂ ਦੀ ਭਗਵਾਨ ਜਮਾਨ ਸਰਕਾਰ ਆਈ ਆ ਉਦੋਂ ਤੋਂ ਹੀ ਨਸ਼ਾ ਰੋਕਣ ਵਾਸਤੇ ਜਿਹੜੇ ਵੱਦ-ਵਦ ਜੇਸਨ ਕੀਤੇ ਜਾ ਰਹੇ ਆ ਹੁਣ ਭਗਵੰਤ ਜਮਾਨ ਸਰਕਾਰ ਵੱਲੋਂ ਨਸ਼ਾ ਵਿਰੁੱਧ ਜਿਹੜੀ ਇਹ ਲਹਿਰ ਸ਼ੁਰੂ ਕੀਤੀ ਗਈ ਹੈ ਤੇ ਉਹਦੇ ਵਿੱਚ ਲੋਕ ਜਿਹੜੇ ਪੰਜਾਬ ਦੇ ਨੇ ਮੋਹਤ ਵਧੀਆ ਸਾਥ ਦੇ ਰਹੇ ਨੇ ਤੇ ਭਗਵੰਤ ਜਮਾਨ ਸਰਕਾਰ ਦੀ ਸਲਾਹਾਂ ਕਰ ਰਹੇ ਨੇ ਉਹ ਪੰਜਾਬ ਵਾਸੀਆਂ ਨੂੰ ਕਰੰਗੜਾ ਨਿਵਾਸੀਆਂ ਨੂੰ ਕੰਧਾਲਕੇ ਦੇ ਨਿਵਾਸੀ ਨੂੰ ਵੀ ਹਰੇਕ ਕਾਜੀ ਅਭੀਨੂ ਫੀਲ ਕਿ ਆਹ ਆਪਾਂ ਸਾਰੇ ਰਲ ਕੇ ਇਸ ਕੋਰ ਨੂੰ ਖਤਮ ਕਰਨ ਦੇ ਵਾਸਤੇ ਜਿੱਤਰ ਕਰੀਏ ਜਿੱਤ ਨਸ਼ਵਰਤ ਪਰ ਮਹਮਦੇਵ ਜੀ ਆਪਣਾ ਸਵਾਤਵਾ ਤੁਹਾਡੇ ਸਾਥ ਹੈ ਅੱਜ ਦੀ ਰੈਲੀ ਵਿੱਚ ਸਕੂਲੀ ਬੱਚਿਆਂ ਨੇ ਵੀ ਸਲਾਹ ਲਿਆ ਵਾ ਕਿ ਲੱਗਦਾ ਵਾ ਇਹ ਸਕੂਲੀ ਬੱਚੇ ਦੇ ਨਾਲ ਪ੍ਰਸ਼ਾਸਨ ਕੋਈ ਫਰਕ ਪਾਊਗਾ ਲੋਕਾਂ ਨੂੰ ਵੀ ਫਰਕ ਪਾਊਗਾ ਗੋਲੀ ਬਿਲਕੁਲ ਸਕੂਲੀ ਬੱਚਿਆਂ ਨੂੰ ਅਵੇਅਰ ਕਰਨਾ ਬਹੁਤ ਜ਼ਰੂਰੀ ਹੈ ਕਿਉਂਕਿ ਜਿਹੜੇ ਏਜੰਟ ਨੇ ਗੋਲੀ ਵਾਲੇ ਬੱਚਿਆਂ ਨੂੰ ਜਿਹੜੇ ਖਸਾ ਲੈਂਦੇ ਨੇ ਉਹਨਾਂ ਨੂੰ ਸ਼ੁਰੂ ਕਰਦੇ ਨੇ ਪਹਿਲਾਂ ਵੀ ਤੈਨੂੰ ਗੋਲੀ ਦੇਣੇ ਆ ਤੈਨੂੰ ਗੋਲੀ ਦੇਣੇ ਆ ਤੇ ਨਾਲ ਫਿਰ ਪੜ੍ਹਨ ਦੀ ਲੋੜ ਨਾ ਪਵੇ ਤੇ ਬੜਾ ਸ਼ਮਸਟਾ ਹੈ ਨਾ ਸੋ ਬੱਚਿਆਂ ਨੂੰ ਇਸ ਤਰ੍ਹਾਂ ਲਾਰਜ ਚੀਜ਼ ਹੈ ਕਿ ਜਿਹੜੇ ਉਹ ਇਸ ਫਸਟੀਵਲ ਲਾਰਜ ਨਾਲ ਲੈਂਦੇ ਨੇ ਸੋ ਬੱਚਿਆਂ ਨੂੰ ਅਵੇਅਰ ਕਰਨਾ ਜਿਹੜਾ ਬਹੁਤ ਜ਼ਰੂਰੀ ਲੋਕਾਂ ਨੂੰ ਕੀ ਅਪੀਲ ਕਰਦੇ ਤੁਸੀਂ ਆਪਣੇ ਹਲਕੇ ਦੇ ਲੋਕਾਂ ਨੂੰ ਲੋਕਾਂ ਨੂੰ ਇਹ ਅਪੀਲ ਹੈ ਕਿ ਇਸ ਨੂੰ ਮਹਿਮੂਰ ਕਰਕੇ ਵੱਧ ਤੋਂ ਵੱਧ ਇਸ ਨਾਲ ਪੜਾਏ ਸਾਡੇ ਆਪਾਂ ਜਿਹੜਾ ਵਾਈ ਕੋੜ ਬੜੀ ਵੱਡੀ ਚਪੜੀ ਬਿਮਾਰੀ ਹੈ ਇਹਨੂੰ ਪੰਜਾਬ ਦੇ ਲੋਕਾਂ ਨੂੰ ਲਾ ਕੇ ਉਹ ਹੋਰ ਰੰਗ ਲਾਉਣੇ ਆ ਗਿਆ ਦੁਬਾਰਾ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਵਿਰੁੱਧ ਜਿਹੜਾ ਯਤਨ ਸ਼ੁਰੂ ਕੀਤਾ ਹੈ ਉਹਦੀ ਅਸੀਂ ਸ਼ਲਾਘਾ ਕਰਦੇ ਹਾਂ ਤੇ ਸਾਡੇ ਵੱਲੋਂ ਅੱਜ ਸਾਡਾ ਪੂਰਾ ਜ਼ਿਲ੍ਹੇ ਦਾ ਪ੍ਰਸ਼ਾਸਨ ਸਾਡੇ ਸਾਰੇ ਰਾਜਨੀਤਿਕ ਅਹੁਦੇਦਾਰ ਸਹਿਬਾਨ ਸਾਡੇ ਜ਼ਿਲ੍ਹਾ ਪ੍ਰਧਾਨ ਸਹਿਬਾਨ ਸਾਰਿਆਂ ਨੇ ਸਾਡੇ ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਸਰਦਾਰ ਲਾਲਜੀ ਸਿੰਘ ਢੁੱਲਰ ਮੰਤਰੀ ਸਾਹਿਬ ਉਹਨਾਂ ਸਾਰਿਆਂ ਨੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਹੈ ਤੇ ਅੱਜ ਜਿਹੜਾ ਅਸੀਂ ਨਸ਼ਿਆਂ ਵਿਰੁੱਧ ਜਿਹੜੀ ਉਹ ਜਾਗਰੂਕਤਾ ਰੈਲੀ ਜਿਹੜੀ ਆ ਉਹ ਕੱਢ ਰਹੇ ਆ ਇਹ ਜੀ ਤੁਹਾਨੂੰ ਜੇ ਆਪਾਂ ਇੰਟਰ ਵਟਸਐਪ ਜਿਹੜਾ ਉਹ ਮੱਥਾ ਟਿਕਾਂਗੇ ਤੇ ਮੈਂ ਪੰਜਾਬ ਦੇ ਹਰ ਨੌਜਵਾਨ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਪਾਂ ਆਪਣੇ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਨਾ ਹੈ ਇਹ ਜਿਹੜਾ ਮਾਨ ਸਰਕਾਰ ਨੇ ਨਸ਼ਿਆਂ ਵਿਰੁੱਧ ਚੋਣ ਸ਼ੁਰੂ ਕੀਤਾ ਹੈ ਇਸ ਵੇਲੇ ਹਮ ਦਾ ਪੂਰਾ ਜਿਹੜਾ ਸਾਥ ਦੇਣਾ ਚਾਹੀਦਾ ਹੈ